ਕਿਉਂ ਕਰੀ ਸੀ ਜਪਦੀ?
ਅੱਜ ਜਿਹੜੀ ਕਾਫੀ ਲੰਮਾ ਸਮਾਂ ਹੋ ਗਿਆ ਸੀ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸਨ। ਪਿਛਲੇ ਦਿਨੀ ਜਿਹੜੀ ਇਹ ਮੀਟਿੰਗ ਮੁਕੱਰਰ ਹੋਈ ਸੀ, ਅੱਜ ਉਹ ਹੋਈ ਹੈ, ਜਿਹਦੇ 'ਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੇ ਆਉਣਾ ਸੀ, ਪਰ ਇਹ ਮੀਟਿੰਗ ਮੁਕੱਰਰ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਬੇਟੇ ਦੀ ਸ਼ਾਦੀ ਰੱਖੀ ਸੀ, ਅੱਜ ਸ਼ਾਦੀ ਸੀ, ਇਸ ਲਈ ਉਹ ਆ ਨਹੀਂ ਸਕੇ। ਸ਼੍ਰੀ ਪ੍ਰਹਲਾਦ ਜੋਸ਼ੀ ਜਿਹੜੇ ਫੂਡ ਮੰਤਰੀ ਨੇ, ਉਹ ਆਏ ਹੈ ਔਰ ਬਹੁਤ ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ। ਅਗਲੀ ਤਰੀਕ ਜਦੋਂ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ, ਸ਼੍ਰੀ ਪ੍ਰਹਲਾਦ ਜੋਸ਼ੀ ਜੀ ਤੇ ਔਰ ਉਹਨਾਂ ਦੇ ਨਾਲ ਵੀ ਹੋਰ ਜਿਹੜੇ ਸਾਥੀ ਆਉਣਗੇ, ਉਹ ਬਾਈ ਤਰੀਕ ਨੂੰ ਹੋਣੀ ਹੈ।
ਚੰਡੀਗੜ੍ਹ 'ਚ ਹੋਊਗੀ?
ਬਾਈ ਤਰੀਕ ਨੂੰ ਚੰਡੀਗੜ੍ਹ ਵਿੱਚ ਹੀ ਉਮੀਦ ਕਰੀ ਜਾਂਦੀ ਹੈ। ਚਲੋ ਜਿੱਥੇ ਵੀ ਰੱਖਣੀ ਹੈ, ਪਰ ਬਾਈ ਤਰੀਕ ਮੁਕੱਰਰ ਕੀਤੀ ਗਈ ਹੈ। ਜਿਹੜੀ ਕਿਸਾਨਾਂ ਦੀਆਂ ਮੰਗਾਂ ਮੰਤਰੀ ਜੀ ਨੇ ਧਿਆਨ ਨਾਲ ਸੁਣੀਆਂ ਔਰ ਆਪਣੇ ਵੱਲੋਂ ਵੀ ਉਹਨਾਂ ਨੇ ਦੱਸਿਆ ਕਿ ਮੈਂ ਪੂਰਾ ਪੋਜ਼ੀਟਿਵ ਹਾਂ ਤੇ ਜਿਹੜੀ ਸਾਰੀ ਬੈਠ ਕੇ ਜਿਹੜੀ ਫਾਈਨਲ ਉਸ ਤੋਂ ਬਾਅਦ ਇਹ ਗੱਲਬਾਤ ਚੱਲਦੀ ਰਹਿਣੀ ਹੋ ਜਾਣੀ।
ਕਿਸਾਨ ਆਗੂ ਜਿਹੜੇ ਜਗਜੀਤ ਸਿੰਘ ਡੱਲੇਵਾਲ ਜਾਂ ਉਹਨਾਂ ਦੇ ਬਾਕੀ ਸਾਥੀ, ਅੱਜ ਦੀ ਗੱਲਬਾਤ ਤੋਂ ਤੁਹਾਨੂੰ ਲੱਗਾ ਕਿ ਪੋਜ਼ਿਟਿਵ ਮਾਹੌਲ ਦੇ ਵਿੱਚ ਉਹ ਸਹਿਮਤ ਹੁੰਦੇ ਨਜ਼ਰ ਆਏ?
ਸਭ ਤੋਂ ਪਹਿਲਾਂ ਤਾਂ ਬੜੀ ਵੱਡੀ ਗੱਲ ਹੈ ਕਿ ਸ੍ਰੀ ਡੱਲੇਵਾਲ ਜੀ, ਸਰਦਾਰ ਜਗਜੀਤ ਸਿੰਘ ਜੀ, ਜਿਨ੍ਹਾਂ ਦੇ ਭੈਣ ਦੀ ਪੋਤਰੀ ਦਾ ਦੇਹਾਂਤ ਹੋ ਗਿਆ ਤੇ ਉਸ ਸੰਸਕਾਰ ਵਿੱਚ ਵੀ ਨਹੀਂ ਗਏ, ਉਹਨਾਂ ਨੇ ਇਸ ਨੂੰ ਕਿਸਾਨੀ ਮਸਲੇ ਲਈ ਤਰਜੀਹ ਦਿੱਤਾ। ਬੜੇ ਅਫਸੋਸ ਦੀ ਗੱਲ ਹੈ ਜਿਹੜੇ ਐਡੀ ਵੱਡੀ ਗੱਲ ਛੱਡ ਕੇ ਆਉਣਾ, ਔਰ ਜੇ ਮੈਂ ਇਹ ਕਹਾਂ ਤਾਂ ਇਹ ਜਿਹੜੇ ਮਾਹੌਲ ਨੂੰ ਸਾਜ਼ਗਾਰ ਬਣਾਉਣ ਵਾਸਤੇ।